ਹਾਂਜੀ ਦੋਸਤੋ, ਇਹ ਨੇ ਲਾਲ ਮਿਰਚਾਂ ਜਿਹੜੀਆਂ ਕਿ ਆਪਣੇ ਖੇਤ ਵਿੱਚ ਲੱਗੀਆਂ ਹੋਈਆਂ ਸੀ, ਹਰੀਆਂ ਮਿਰਚਾਂ, ਤੇ ਆਪਾਂ ਨੇ ਤੋੜ ਕੇ ਫਿਰ ਇਹਨਾਂ ਨੂੰ ਧੁੱਪੇ ਸੁੱਕਣਾ ਪਾਇਆ। ਧੁੱਪੇ ਸੁੱਕਣਾ ਪਾ ਕੇ ਇਹ ਬਣ ਗਈਆਂ ਲਾਲ। ਹੁਣ ਆਪਾਂ ਇਹਨਾਂ ਨੂੰ ਪਿਸਾ ਕੇ ਲਿਆ ਰਹੇ ਹਾਂ ਮਸ਼ੀਨ ਤੇ, ਠੀਕ ਹੈ ਜੀ, ਆਟਾ ਚੱਕੀ ਤੇ, ਉੱਥੇ ਇਹਨੂੰ ਪੀਸ ਦੇਣਗੇ। ਚਲੋ ਆਪਾਂ ਹੁਣ ਚੱਲਦੇ ਹਾਂ ਇਹਨਾਂ ਨੂੰ ਪਿਹਾਣ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਪਿਹਾਣ ਚੱਲਦੇ ਹਾਂ ਮਸ਼ੀਨ ਤੇ। ਓਕੇ ਜੀ, ਪੀਸ ਕਰ ਦੇ ਬੱਬੀ। ਲਓ ਜੀ, ਇਹ ਤਿਆਰ ਹੈ। ਆਪਾਂ ਆਜੋ ਹੁਣ ਚੱਲਦੇ ਹਾਂ ਮਸ਼ੀਨ ਤੇ, ਆਟਾ ਚੱਕੀ ਤੇ, ਇਹਨਾਂ ਨੂੰ ਪਿਹਾਣ। ਚਲੋ ਆਜੋ ਜੀ। ਦੋਸਤੋ, ਆਪਾਂ ਪਹੁੰਚ ਗਏ ਹੁਣ ਆਟਾ ਚੱਕੀ 'ਚ, ਠੀਕ ਹੈ ਜੀ। ਆ ਰਹੀਆਂ ਮਿਰਚਾਂ ਆਪਣੀਆਂ, ਬਾਈ ਕਹਿੰਦਾ ਘੰਟਾ ਲੱਗੂਗਾ, ਠੀਕ ਹੈ। ਆ ਰਹੀ ਉਹ ਮਸ਼ੀਨ ਮਿਰਚਾਂ ਪੀਹਣ ਵਾਲੀ, ਜਿਹੜੀ ਮਿਰਚਾਂ ਪੀਸੀ ਜਾਂਦੀ ਹੈ, ਪੀਸਦੀ ਹੈ। ਇਹਦੇ 'ਚ ਪਾਉਂਦੇ ਨੇ ਤੇ ਇਹਦੇ 'ਚੋਂ ਨਿਕਲ ਆਉਂਦੀ ਹੈ, ਠੀਕ ਹੈ ਜੀ। ਤੇ ਆਪਾਂ ਆਵਾਂਗੇ ਹੁਣ ਘੰਟੇ ਨੂੰ। ਹਾਂਜੀ ਦੋਸਤੋ, ਆਪਾਂ ਆਏ ਆ ਮਿਰਚਾਂ ਲੈਣ। ਆ ਦੇਖੋ, ਆ ਬਾਈ ਪੀਸ ਰਿਹਾ ਮਿਰਚਾਂ ਤੇ ਇਹਨੇ ਪੀਸਤੀਆਂ, ਹੁਣ ਆਪਾਂ ਲੈ ਕੇ ਚੱਲਾਂਗੇ। ਚਲੋ ਬਾਈ। ਆ ਹੈਗੀ ਹੈ ਚੱਕੀ ਤੇਲ ਵਾਲੀ, ਮਤਲਬ ਕਿ ਜਿੱਥੇ ਸਰੋਂ ਕੱਢਦੇ ਨੇ, ਸਰੋਂ ਦਾ ਤੇਲ ਨਿਕਲਦਾ ਇਹਦੇ ਚੋਂ। ਤੇ ਆਪਣੀਆਂ ਮਿਰਚਾਂ ਹੋ ਗਈਆਂ ਤਿਆਰ। ਆ ਰਹੀਆਂ ਆਪਣੀਆਂ ਮਿਰਚਾਂ। ਕਿੰਨੇ ਪੈਸੇ ਹੋ ਗਏ ਜੀ? ਆਪਣੀਆਂ ਮਿਰਚਾਂ ਤਿਆਰ ਨੇ ਤੇ ਆਪਾਂ ਹੁਣ ਘਰ ਨੂੰ ਮਿਰਚਾਂ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਹੁਣ ਘਰੇ। ਤੇ ਉੱਥੇ ਮਸ਼ੀਨ ਤੇ ਨਾ ਜਦੋਂ ਮਿਰਚਾਂ ਪੀਹ ਰਹੇ ਸੀ, ਠੀਕ ਹੈ, ਉਦੋਂ ਨਾ ਧਾਂਸ ਚੜ੍ਹ ਗਈ ਮਿਰਚਾਂ ਦੀ, ਠੀਕ ਹੈ ਜੀ, ਧਾਂਸ ਚੜ੍ਹ ਗਈ ਜਵਾਕ ਨੂੰ ਤੇ ਆਪਾਂ ਨੂੰ ਉੱਥੋਂ ਭੱਜਣਾ ਪਿਆ। ਨਹੀਂ ਤੇ ਤੁਹਾਨੂੰ ਆਪਾਂ ਉੱਥੇ ਸਾਰਾ ਕੁਝ ਦਿਖਾਉਂਦੇ ਵੀ ਕਿਵੇਂ ਮਿਰਚਾਂ ਪੀਸਦੇ ਨੇ ਤੇ ਕਿਵੇਂ ਹਲਦੀ ਪੀਸਦੇ ਨੇ ਤੇ ਕਿਵੇਂ ਆਟਾ ਪੀਂਹਦੇ ਨੇ। ਤੇ ਆਪਾਂ ਨੇ ਤੇਲ ਵਾਲਾ ਵੀ ਦਿਖਾਇਆ ਸੀ ਤੁਹਾਨੂੰ, ਉਹ ਮਸ਼ੀਨ ਜਿਹਦੇ ਚੋਂ ਸਰੋਂ ਦਾ ਤੇਲ ਨਿਕਲਦਾ, ਉਹ ਵੀ ਦਿਖਾਈ ਸੀ ਥੋੜ੍ਹੀ ਜਿਹੀ। ਉਹ ਤਾਂ ਜਵਾਕ ਨੂੰ ਨਾ ਉੱਥੇ ਮਿਰਚਾਂ ਚੜ੍ਹ ਗਈਆਂ, ਤਾਂ ਕਰਕੇ ਉੱਥੋਂ ਜਲਦੀ ਭੱਜਣਾ ਪਿਆ। ਤੇ ਆਪਾਂ ਪਸਿਆ ਲਿਆਏ ਆ ਉੱਥੋਂ ਮਿਰਚਾਂ, ਤੇ ਮਿਰਚਾਂ ਏ ਕੁਆਲਿਟੀ ਦੀਆਂ ਨੇ ਦੋਸਤੋ, ਠੀਕ ਹੈ, ਕੋਈ ਮਿਲਾਵਟ ਨਹੀਂ ਮਿਰਚਾਂ 'ਚ, ਠੀਕ ਹੈ ਜੀ, ਮਿਰਚਾਂ 'ਚ ਕੋਈ ਮਿਲਾਵਟ ਨਹੀਂ, ਇੱਕ ਨੰਬਰ ਮਿਰਚਾਂ ਨੇ। ਆਹ ਦੇਖੋ, ਆਪਾਂ ਮਿਰਚਾਂ ਪਸਿਆ ਲਏ, ਮਾਰੋ ਜੀ ਵਿੱਚ।
ਆਹ ਦੇਖੋ ਜੀ, ਪੂਰੀਆਂ ਲਾਲ ਹੋਈਆਂ ਪਈਆਂ, ਮਤਲਬ ਕਿ ਇਹ ਨਾ ਥੋੜ੍ਹੀਆਂ ਮਿਰਚਾਂ ਨੇ ਹਲੇ। ਇਹ ਆਪਣੇ ਨਾ ਐ ਲਾ ਲਓ ਅੱਧੀ ਕੁ ਕਿੱਲੋ ਮਿਰਚਾਂ ਸੀ, ਇਹ ਅੱਧੀ ਕੁ ਕਿੱਲੋ ਟੁੱਟੀਆਂ ਸੀ ਲਾਲ ਮਿਰਚਾਂ। ਤੇ ਉਹ ਘਰ ਦੇ ਕਹਿੰਦੇ ਚੱਲ ਕਾਹਨੂੰ ਖਰਾਬ ਕਰਨੀਆਂ, ਪਿਹਾ ਏ ਲਿਆ। ਮਹਾਂ ਹਾਂ, ਨਾਲੇ ਪਿਹਾ ਲਿਆਉਂਦੇ ਹਾਂ, ਨਾਲੇ ਆਪਣਾ ਬਲੌਗ ਬਣ ਜੂਗਾ। ਤੇ ਹੁਣ ਅਗਲੀ ਵਾਰੀ ਆਪਾਂ ਪਿਹਾ ਕੇ ਲਿਆਵਾਂਗੇ ਹਲਦੀ, ਠੀਕ ਹੈ ਜੀ। ਤੇ ਫਿਰ ਤੁਹਾਨੂੰ ਉਹ ਪੂਰੀ ਦਿਖਾਵਾਂਗੇ ਵੀਡੀਓ ਵੀ ਕਿਵੇਂ ਸੁਕਾਈ ਜਾਂਦੀ ਹੈ ਤੇ ਕਿਵੇਂ ਬਣਦੀ ਹੈ ਉਹ, ਤੇ ਪਾਣੀ 'ਚ ਕਿਵੇਂ ਰਝਾਈ ਜਾਂਦੀ ਹੈ। ਪੂਰਾ ਚੀਜ਼ ਦਿਖਾਵਾਂਗੇ ਤੁਹਾਨੂੰ ਆਪਾਂ, ਉਹ ਪੂਰੀ ਬਣਾ ਕੇ ਦਿਖਾਵਾਂਗੇ ਉਸਦੀ ਵੀਡੀਓ ਵੀ ਹਲਦੀ ਵੀ ਕਿੱਦਾਂ ਪਸਾਈ ਜਾਂਦੀ ਹੈ ਤੇ ਕਿਵੇਂ ਬਣਦੀ ਹੈ ਉਹ। ਤੇ ਇਹ ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ, ਸ਼ੇਅਰ ਵੀ ਜ਼ਰੂਰ ਕਰਨਾ ਵੀਡੀਓ, ਤੇ ਜਿਹੜੇ ਮੇਰੇ ਵੀਰ ਨਵੇਂ ਨੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਦੋਸਤੋ।